ਹਾਂਜੀ ਦੋਸਤੋ, ਕਿਆ ਤੁਹਾਡਾ ਵੀ ਲੈਪਟਾਪ computer ਹੈਂਗ ਹੁੰਦਾ ਹੈ ਜਾਂ ਰੁਕ ਕੇ ਚੱਲਦਾ? ਤਾਂ ਚਲੋ ਅੱਜ ਤੁਹਾਨੂੰ ਸਿਖਾਉਂਦੇ ਹਾਂ ਕਿੱਦਾਂ ਇਸ ਨੂੰ ਸਹੀ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਦਬਾਵਾਂਗੇ ਵਿੰਡੋ ਪਲੱਸ R, ਉਸ ਦੇ ਨਾਲ ਸਾਡਾ ਰਨ ਬਾਕਸ ਓਪਨ ਹੋ ਜਾਏਗਾ ਤੇ ਇਸ ਵਿੱਚ ਅਸੀਂ ਫਸਟ ਕਮਾਂਡ ਭਰੀ ਹੈ ਪ੍ਰੀਫੈਚ, ਤੇ ਅਸੀਂ ਇਹਨਾਂ ਸਭ ਨੂੰ ਸਿਲੈਕਟ ਕਰਾਂਗੇ। ਸਿਲੈਕਟ ਕਰਨ ਤੋਂ ਬਾਅਦ ਅਸੀਂ ਇਸ ਨੂੰ ਕਰ ਦਾਂਗੇ ਡਿਲੀਟ ਆਲ, ਤੇ ਜੋ ਫਾਈਲ ਨਹੀਂ ਡਿਲੀਟ ਹੁੰਦੀ ਆਪਾਂ ਉਸ ਨੂੰ ਨਹੀਂ ਕਰਾਂਗੇ ਕਿਉਂਕਿ ਇਹ ਸਿਸਟਮ ਨੂੰ ਜ਼ਰੂਰਤ ਹੈ। ਅਸੀਂ ਇੱਕ ਵਾਰ ਫੇਰ ਦਬਾਵਾਂਗੇ ਵਿੰਡੋ ਪਲੱਸ ਆਰ ਤੇ ਇੱਥੇ ਅਸੀਂ ਭਰਾਂਗੇ ਟੈਂਪ, ਤਾਂ ਇਹ ਟੈਂਪਰੇਰੀ ਜਿੰਨੀਆਂ ਵੀ ਫਾਈਲਾਂ ਡਾਊਨਲੋਡ ਹੋਈਆਂ ਹੁੰਦੀਆਂ ਹਨ ਤੇ ਇਸ ਨੂੰ ਵੀ ਆਪਾਂ ਡਿਲੀਟ ਕਰ ਦੇਵਾਂਗੇ। ਤੇ ਚਲੋ ਚੱਲਦੇ ਹਾਂ ਫਿਰ ਇੱਥੇ ਇੱਕ ਵਾਰ ਕੰਟਰੋਲ ਏ ਤੇ ਡਿਲੀਟ, ਤੇ ਆਪਾਂ ਇਹਨਾਂ ਸਾਰੀਆਂ ਨੂੰ ਕਰ ਦਾਂਗੇ ਡਿਲੀਟ। ਜੋ ਫਾਈਲ ਡਿਲੀਟ ਨਹੀਂ ਹੁੰਦੀ ਉਸ ਨੂੰ ਆਪਾਂ ਡਿਲੀਟ ਨਹੀਂ ਕਰਾਂਗੇ ਕਿਉਂਕਿ ਉਹ ਸਿਸਟਮ ਦੀ ਰਿਕੁਆਇਰ। ਇੱਕ ਵਾਰ ਫੇਰ ਅਸੀਂ ਹੁਣ ਪਾਵਾਂਗੇ ਵਿੰਡੋ ਪਲੱਸ ਆਰ ਤੇ ਹੁਣ ਅਸੀਂ ਇੱਥੇ ਕਮਾਂਡ ਭਰਾਂਗੇ %temp% ਤੇ ਭਰਨ ਤੋਂ ਬਾਅਦ ਅਸੀਂ ਕਰ ਦਾਂਗੇ ਓਕੇ। ਤੇ ਜਿਸ ਤੋਂ ਬਾਅਦ ਫੇਰ ਅਗੇਨ ਸਾਡਾ ਇਹ ਡਾਇਲੋਗ ਬਾਕਸ ਖੁੱਲ੍ਹੇਗਾ, ਅਸੀਂ ਸਭ ਨੂੰ ਡਿਲੀਟ ਕਰ ਦੇਵਾਂਗੇ ਤੇ ਜਿਸ ਨਾਲ ਸਾਡੀ ਬਹੁਤ ਸਾਰੀ ਮੈਮਰੀ ਵੀ ਬਚੇਗੀ। ਤੇ ਸਿਸਟਮ ਅਗੇਨ ਇਸ ਨੂੰ ਇਹ ਰਿਕੁਆਇਰਮੈਂਟ ਹੈ ਤਾਂ ਆਪਾਂ ਇਹਨੂੰ ਡਿਲੀਟ ਨਹੀਂ ਕਰਾਂਗੇ। ਤੇ ਇੱਕ ਵਾਰ ਰੀਫਰੈਸ਼ ਕਰ ਦਿੰਦੇ ਹਾਂ। ਇਸ ਤੋਂ ਬਾਅਦ ਅਸੀਂ ਆਪਣੇ PC ਨੂੰ ਕਰਾਂਗੇ, ਸਿਰਫ ਉੱਥੋਂ ਡਿਲੀਟ ਕਰਨਾ ਕੋਈ ਫਾਇਦਾ ਨਹੀਂ ਹੋਗਾ। ਤੇ ਆਪਾਂ ਹੁਣ ਇਸ ਨੂੰ ਰਿਸਾਈਕਲ ਬਿਨ ਵਿੱਚ ਜਾਵਾਂਗੇ, ਓਪਨ ਕਰਾਂਗੇ ਤੇ ਸਾਰੀਆਂ ਫਾਈਲਾਂ ਨੂੰ ਅਸੀਂ ਫਿਰ ਤੋਂ ਇੱਕ ਵਾਰ ਆਲ ਸਿਲੈਕਟ ਕਰਾਂਗੇ ਤੇ ਡਿਲੀਟ ਕਰ ਦੇਵਾਂਗੇ। ਇਸ ਦੇ ਨਾਲ ਸਾਡੀ ਬਹੁਤ ਸਾਰੀ ਮੈਮਰੀ ਫ੍ਰੀ ਹੋ ਜਾਵੇਗੀ। ਜਾਂ ਅਸੀਂ ਕਰ ਸਕਦੇ ਹਾਂ ਐਮਟੀ ਰਿਸਾਈਕਲ ਬਿਨ, ਤੇ ਜਿਸ ਦੇ ਨਾਲ ਸਾਡੀ ਬਹੁਤ ਸਾਰੀ ਮੈਮਰੀ ਵੀ ਫ੍ਰੀ ਹੋ ਗਈ ਹੈ ਲੈਪਟਾਪ ਦੇ ਵਿੱਚੋਂ। ਤਾਂ ਹੁਣ ਇਹ ਪਰਫੋਰਮੈਂਸ ਵੀ ਇਸ ਦੀ ਅੱਛੀ ਹੋਵੇਗੀ ਤੇ ਲਾਸਟ ਤੁਹਾਨੂੰ ਇੱਕ ਬੋਨਸ ਟਿਪ ਵੀ ਮਿਲੇਗੀ। ਤੇ ਆਪਾਂ ਇਸ ਨੂੰ ਕਰ ਦਿੰਦੇ ਹਾਂ ਰੀਸਟਾਰਟ ਤਾਂ ਜੋ ਇਹ ਆਪਣਾ ਅਗੇਨ ਚੈੱਕ। ਇਸ ਸੋਫਟਵੇਅਰ ਦੇ ਨਾਲ ਤੁਸੀਂ ਆਪਣੇ ਲੈਪਟਾਪ ਦੀ ਡਿਟੇਲ ਚੈੱਕ ਕਰ ਸਕਦੇ ਹੋ, ਕਿਹੜਾ ਮਾਡਲ ਹੈ, ਕਿਆ ਹੈ, ਇਸ ਵਿੱਚ ਪ੍ਰੋਬਲਮ ਤਾਂ ਨਹੀਂ ਹੈ ਕੋਈ। ਅਗਰ ਤੁਹਾਡਾ PC hang ਹੁੰਦਾ ਤਾਂ ਤੁਸੀਂ ਟੈਂਪਰੇਚਰ ਵੀ ਚੈੱਕ ਕਰ ਸਕਦੇ ਹੋ, ਲੋਡ ਵੀ ਚੈੱਕ ਕਰ ਸਕਦੇ ਹੋ, ਫੈਨ ਸਪੀਡ ਤੱਕ ਚੈੱਕ ਕਰ ਸਕਦੇ ਹੋ ਕਿ ਸਹੀ ਕੰਮ ਕਰ ਰਹੇ ਹਨ, ਜਿਸ ਦੇ ਨਾਲ ਤੁਹਾਡਾ ਲੈਪਟਾਪ।